ਬਟਾਲਾ ਪੁਲਿਸ ਵੱਲੋਂ ਬਦਲੇ ਕਾਨੂੰਨਾਂ ਬਾਰੇ ਸਥਾਨਕ ਲੋਕਾਂ ਨੂੰ ਕੀਤਾ ਜਾ ਰਿਹਾ ਜਾਗਰੂਕ। ਪਹਿਲੀ ਜੁਲਾਈ ਤੋਂ ਦੇਸ਼ ਭਰ ਦੇ ਵਿੱਚ ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਹੋਏ ਹਨ। ਉੱਥੇ ਹੀ ਆਈ ਪੀ ਸੀ ਅਤੇ ਸੀ ਆਰ ਪੀ ਸੀ ਨੂੰ ਬਦਲ ਕੇ ਕਾਨੂੰਨ ਇਹ ਕੋਡ, ਭਾਰਤੀ ਸਿਵਲ ਡਿਫੈਂਸ ਕੋਡ, ਭਾਰਤੀ ਨਿਆਇਕ ਸਹਾਇਤਾ ਅਤੇ ਭਾਰਤੀ ਸਬੂਤ ਐਕਟ ਕੀਤੇ ਹਨ। ਨਵੇਂ ਕਾਨੂੰਨਾਂ 'ਚ ਕੁਝ ਧਾਰਾਵਾਂ ਨੂੰ ਹਟਾ ਕੇ ਕੁਝ ਨਵੀਆਂ ਧਾਰਾਵਾਂ ਵੀ ਜੋੜੀਆਂ ਗਈਆਂ ਹਨ। ਕਾਨੂੰਨਾਂ ਵਿੱਚ ਨਵੀਆਂ ਧਾਰਾਵਾਂ ਸ਼ਾਮਲ ਹੋਣ ਦੇ ਬਾਅਦ ਆਮ ਲੋਕਾਂ ਦੇ ਨਾਲ ਪੁਲਿਸ, ਵਕੀਲਾਂ ਅਤੇ ਅਦਾਲਤਾਂ ਦੇ ਕੰਮਕਾਜ ਵਿੱਚ ਵੀ ਕਾਫੀ ਬਦਲਾਅ ਆਉਣਗੇ।
ਓਕੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਵੀ ਤਿੰਨ ਨਵੇਂ ਕਾਨੂੰਨ ਅੱਜ ਤੋਂ ਜਿਹੜੇ ਲਾਗੂ ਕੀਤੇ ਗਏ ਆ, ਅੱਜ ਅਸੀਂ ਪ੍ਰੈਸ ਜਰੀਏ, ਜਿਹੜੇ ਮੋਤਬਰ ਬੰਦੇ ਆ, ਪ੍ਰਧਾਨਾਂ ਜਰੀਏ ਜਿਹੜਾ ਕਿ ਅਸੀਂ ਸਾਰਿਆਂ ਤੱਕ ਹੀ ਜਿਹੜਾ ਇਸ ਨੂੰ ਜਾਗਰੂਕ ਕਰਨਾ ਚਾਹੁੰਦੇ ਆਂਗੇ, ਤਾਂ ਜੋ ਕਿ ਆਮ ਪਬਲਿਕ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਹੋ ਜਾਵੇ, ਉਹਨਾਂ ਨੂੰ ਪਤਾ ਚੱਲ ਜੇ ਕਿ ਅੱਜ ਤੋਂ ਜਿਹੜੇ ਤਿੰਨ ਨਵੇਂ ਕਾਨੂੰਨ ਆ ਭਾਰਤ ਸਰਕਾਰ ਵੱਲੋਂ ਬਣਾਏ ਗਏ, ਜਿਹੜਾ ਆਈਪੀਸੀ ਉਹਨਾਂ ਉਹ ਜਿਹੜੀ ਬੀਐਨਐਸ ਵਿੱਚ ਕਨਵਰਟ ਕੀਤੀ ਗਈ ਆ, ਤੇ ਉਹਦੇ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਸਾਡੀਆਂ ਜਿਹੜੀਆਂ ਆਈਪੀਸੀ ਦੀਆਂ ਪੰਜ ਸੌ ਗਿਆਰਾਂ ਸੀਗੀਆਂ, ਉਹਨਾਂ ਨੂੰ ਘਟਾ ਕੇ ਤਿੰਨ ਸੌ ਅਠਵੰਜਾ ਕੀਤਾ ਗਿਆ ਵਾ। ਜਿਹੜੀ ਸਾਡੀ ਸੀਆਰਪੀਸੀ ਹੈ, ਉਹਦੀਆਂ ਧਾਰਾਂ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ, ਉਹ ਸਾਡੀਆਂ ਹੈਗੀਆਂ ਸੀ ਚਾਰ ਸੌ ਚੁਰਾਸੀ, ਉਹਨਾਂ ਨੂੰ ਪੰਜ ਸੌ, ਉਹਨਾਂ ਨੂੰ ਵਧਾ ਦਿੱਤਾ ਗਿਆ, ਉਹਨਾਂ ਨੂੰ ਪੰਜ ਸੌ ਕੀਤਾ ਗਿਆ ਵਾ। ਤੇ ਜਿਹੜਾ ਸਾਡਾ ਐਵੀਡੈਂਸ ਐਕਟ ਸੀਗਾ, ਉਹਦੇ ਵਿੱਚ ਪਹਿਲਾਂ ਇੱਕ ਸੌ ਸਤਾਹਠ ਸੀ, ਉਹਨੂੰ ਇੱਕ ਸੌ ਸੱਤਰ ਕੀਤਾ ਗਿਆ ਵਾ, ਜਿਹੜਾ ਕਿ ਸਾਡੇ ਪੁਲਿਸ ਡਿਪਾਰਟਮੈਂਟ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਗੱਲ ਹੈਗੀ ਆ ਕਿ ਸਾਡੇ ਪੁਲਿਸ ਦੇ ਹੱਕ ਵਿੱਚ ਆ ਔਰ ਆਮ ਪਬਲਿਕ ਦੇ ਹੱਕ ਵਿੱਚ ਵੀ ਇਹ ਜਾਂਦਾ ਕਾਨੂੰਨ, ਕਿ ਤਾਂ ਜੋ ਕਿ ਇਸ ਇਹਨੂੰ ਇਸ ਕਰਕੇ ਅਸੀਂ ਤੁਹਾਡੇ ਜਰੀਏ ਹਰ ਕੱਲੇ ਕੱਲੇ ਤੱਕ ਪਹੁੰਚਾਉਣਾ ਚਾਹੁੰਦੇ ਆ, ਤਾਂ ਜੋ ਕਿ ਹਰ ਇੱਕ ਨੂੰ ਇਸ ਕਾਨੂੰਨ ਬਾਰੇ ਜਾਣਕਾਰੀ ਹੋ ਜਾਵੇ। ਹਾਂਜੀ, ਇਹਦੀ ਟ੍ਰੇਨਿੰਗ ਜਿਹੜੀ ਆਲਰੇਡੀ ਹੋ ਚੁੱਕੀ ਆ, ਉਹ ਸਾਡੇ ਫਿਜ਼ੀਕਲੀ ਟ੍ਰੇਨਿੰਗ ਹੋਈ ਆ, ਫਿਲੌਰ ਹੋਈ ਆ, ਸਾਡੀ ਜਨਖੇਲਾ ਹੋਈ ਆ ਟ੍ਰੇਨਿੰਗ, ਸਾਡੇ ਜਿਹੜੇ ਆਫਲਾਈਨ ਹੋਈ ਆ, ਉਹ ਸਾਡੇ ਪੁਲਿਸ ਲਾਈਨ ਦੇ ਵਿੱਚ ਇਹਨਾਂ ਦੀ ਟ੍ਰੇਨਿੰਗ ਹੋਈ ਆ।
ਤੇ ਆਪਣਾ ਦੱਸ ਦਿਓ, ਆਪਣੇ ਬਾਰੇ ਦੱਸ ਦਿਓ।
ਮੇਰਾ ਨਾਮ ਹੈ ਮਹਿਤਾਬ ਕੌਰ ਔਲਖ। ਮੇਰੀ ਅਪਾਇੰਟਮੈਂਟ ਹੋਈ ਹੈ ਅਸਿਸਟੈਂਟ ਲੀਗਲ ਆਫੀਸਰ ਪੰਜਾਬ ਪੁਲਿਸ 'ਚ।
ਅੱਛਾ ਮੈਮ, ਕਿਵੇਂ ਹੈਲਪ ਕੀਤੀ ਜਾ ਰਹੀ ਹੈ ਐਜ਼ ਅ ਲੀਗਲ ਆਫੀਸਰ?
ਹਾਂਜੀ ਸਰ, ਸਾਡਾ ਕੰਮ ਆ ਜਦੋਂ ਤੋਂ ਐਫ ਆਈ ਆਰ ਲੌਜ ਹੋਊਗੀ, ਉਦੋਂ ਤੋਂ ਲੈ ਕੇ ਚਲਾਨ ਪੇਸ਼ ਹੋਣ ਤੱਕ ਪੁਲਿਸ ਨੂੰ ਕੋਈ ਵੀ ਲੀਗਲ ਅਸਿਸਟੈਂਸ ਚਾਹੀਦੀ, ਉਹ ਸਾਡੇ ਥਰੂ ਜਾਊਗੀ।
ਕਿੰਨਾ ਚੈਲੰਜ ਲੱਗਦਾ ਹੈ ਕਿਉਂਕਿ ਚੇਂਜਸ ਆਏ ਨੇ ਜਾਂ ਇਸ
ਹਾਂਜੀ ਹਾਂਜੀ ਮੈਂ ਜਿਵੇਂ ਮੈਂ ਪਹਿਲਾਂ ਵੀ ਬਾਰ-ਬਾਰ ਕਿਹਾ ਕਿ ਜੋ ਵੀ ਚੇਂਜਸ ਆਏ ਨੇ, ਉਹਨਾਂ ਨੂੰ ਇੰਪਲੀਮੈਂਟੇਸ਼ਨ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਪਹਿਲੀ ਤਾਂ ਗੱਲ, ਕਿਉਂਕਿ ਪੁਲਿਸ ਨੂੰ ਸਾਰੀ ਟ੍ਰੇਨਿੰਗ ਪ੍ਰੋਪਰਲੀ ਦਿੱਤੀ ਹੋਈ ਆ, ਪੁਲਿਸ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਹੋਈ ਆ। ਬਾਕੀ ਜਿਹੜੇ ਪ੍ਰੋਸੀਜਰਲ ਚੇਂਜਸ ਕੀਤੇ ਗਏ ਆ, ਉਹ ਪਬਲਿਕ ਦੀ ਕਨਵੀਨੀਅੰਸ ਲਈ ਹੀ ਕੀਤੇ ਗਏ ਨੇ।
ਕੀ ਕਿਵੇਂ ਲੱਗਦਾ ਹੈ, ਇੱਕ ਆਈਪੀਸੀ ਔਰ ਇੱਕ ਨਵਾਂ, ਇਹਨੂੰ ਚੇਂਜ ਕਿਵੇਂ ਦੇਖਦੇ ਹੋ ਤੁਸੀਂ, ਕਿਵੇਂ ਦੇਖਦੇ ਹੋ ਐਜ਼ ਅ ਲੀਗਲ ਆਫੀਸਰ?
ਸਰ ਦੇਖੋ, ਕੁਛ ਕੁਛ ਓਫੈਂਸਸ ਨਵੇਂ ਚਾਹੀਦੇ ਸੀਗੇ ਜਿਹੜੇ ਇਹਦੇ 'ਚ ਆਏ ਨੇ, ਤੇ ਜਿਵੇਂ ਮੇਨਲੀ ਮੈਂ ਗੱਲ ਕਰੂੰਗੀ ਜਿਹੜੇ ਪ੍ਰੋਸੀਜਰ 'ਚ ਚੇਂਜਸ ਆਏ ਨੇ, ਉਹ ਆ ਕਿ ਆਮ ਲੋਕਾਂ ਲਈ ਇਹ ਚੀਜ਼ਾਂ ਸੌਖੀਆਂ ਹੋ ਜਾਣਗੀਆਂ।
ਤੁਸੀਂ ਐਡਵੋਕੇਟ ਔਰ ਜਦੋਂ ਤੁਸੀਂ ਆਪਣੀ ਸਟੱਡੀ ਕੀਤੀ ਹੈ ਜਾਂ ਜਿਹੜਾ ਪਿੱਛੇ ਸਰਵਿਸਿਜ਼ ਕਰ ਰਹੇ ਸੀ ਤੇ ਉਹ ਆਈਪੀਸੀ ਦੇ ਅਕੋਰਡਿੰਗਲੀ ਕਰ ਰਹੇ ਸੀ, ਉਹ ਨਵਾਂ ਇੱਕ ਅੱਜ ਫਰੋਮ ਫਸਟ ਜੁਲਾਈ ਚੇਂਜ ਹੋਇਆ, ਕਿਵੇਂ ਇੱਕ ਟ੍ਰੇਨਿੰਗ ਪਰਪਸ ਰਿਹਾ, ਇਹ ਕਿਵੇਂ ਦਾ ਰਿਹਾ?
ਸਰ, ਸਾਡੀਆਂ ਪ੍ਰੋਪਰ ਟ੍ਰੇਨਿੰਗਸ ਹੋਈਆਂ ਨੇ, ਈਵਨ ਹੁਣ ਵੀ ਸਾਡੀ ਟ੍ਰੇਨਿੰਗ ਚੱਲ ਰਹੀ ਆ। ਇਹਦੇ ਲਈ ਇੱਕ ਹਫ਼ਤੇ ਦੀ ਪ੍ਰੋਪਰ ਟ੍ਰੇਨਿੰਗ ਆ, ਸਾਨੂੰ ਦਿੱਤੀ ਜਾਊਗੀ, ਫਿਰ ਅਸੀਂ ਅੱਗੇ ਅਸਿਸਟ ਕਰਾਂਗੇ ਪੁਲਿਸ ਨੂੰ ਜਿੱਥੇ ਵੀ ਜ਼ਰੂਰਤ ਹੈ।
ਕਿਵੇਂ ਦੇਖ ਰਹੇ ਹੋ ਕਿ ਇਹਦੇ 'ਚ ਤੁਸੀਂ ਕਿਹਾ ਹੋਇਆ ਕਿ
ਸਰ, ਜਿਵੇਂ ਈ ਐਫ ਆਈ ਆਰ ਹੋ ਗਈ, ਜ਼ੀਰੋ ਐਫ ਆਈ ਆਰ ਹੋ ਗਈ, ਹੁਣ ਵਕੂਆ ਕਿਤੇ ਵੀ ਹੋ ਗਿਆ, ਤੁਸੀਂ ਕਿਸੇ ਵੀ ਪੁਲਿਸ ਸਟੇਸ਼ਨ 'ਚ ਆ ਕੇ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ। ਉਹਦੀ ਐਫ ਆਈ ਆਰ ਲੌਜ ਹੋਊਗੀ ਤੇ ਉਹ ਅੱਗੇ ਟ੍ਰਾਂਸਫਰ ਹੋ ਜੂਗੀ, ਈਜ਼ੀ ਹੋ ਜੂਗਾ। ਤੁਸੀਂ ਇਲੈਕਟ੍ਰੋਨਿਕ ਮੀਨਸ ਦੇ ਨਾਲ ਦੇ ਸਕਦੇ ਹੋ। ਹੋ ਸਕਦਾ ਕਈ ਵਾਰੀ ਸਿਚੁਏਸ਼ਨ ਇੱਦਾਂ ਦੀ ਹੋ ਜਾਂਦੀ, ਤੁਸੀਂ ਨਹੀਂ ਪਹੁੰਚ ਸਕਦੇ, ਈਮੇਲ ਕਰ ਦਿਓ, ਤਿੰਨ ਦਿਨਾਂ 'ਚ ਆ ਕੇ ਸਾਈਨ ਕਰ ਦਿਓ ਤੇ ਉਹ ਐਫ ਆਈ ਆਰ ਬਣ ਜੂਗੀ।
ਇਹ ਚੀਜ਼ਾਂ ਲੋਕਾਂ ਤੱਕ ਅਵੇਅਰਨੈਸ ਕਿਵੇਂ ਪਹੁੰਚੇਗੀ, ਕਿਵੇਂ ਇਹਦੇ ਲਈ?
ਸਰ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਕਿ ਇੱਕ ਸੈਂਟਰ ਗਵਰਨਮੈਂਟ ਦੀ ਹੀ ਐਪ ਆ ਈ ਸੰਕਲਨ, ਜਿਹਦੇ ਤੇ ਪ੍ਰੋਪਰ ਸਾਰੀ ਅਵੇਅਰਨੈਸ ਇਹਦੇ ਬਾਰੇ ਜੋ ਵੀ ਹੋਣੀ ਹੈ ਉਹ ਪਾਇਆ ਹੋਇਆ ਮਟੀਰੀਅਲ, ਮਤਲਬ ਆਮ ਪਬਲਿਕ ਵੀ ਉਹਨੂੰ ਐਕਸੈਸ ਕਰ ਸਕਦੀ ਹੈ।